ਕੀ ਨਾਮ ਆ?
ਮੇਰਾ ਨਾਮ ਵਰਿੰਦਰ ਸਿੰਘ ਹੈ ਜੀ, ਜ਼ਿਲ੍ਹਾ ਪਟਿਆਲਾ।
ਕਿੱਥੇ ਆਏ ਹੋ ਅੱਜ ਤੁਸੀਂ?
ਅਸੀਂ ਬਠਿੰਡਾ ਇੱਥੇ ਆਏ ਆ, ਹਾਜੀ ਬਾਬੇ ਹਾਜੀ ਦੇ ਦਰਸ਼ਨ ਕਰਨ ਆਏ ਆ ਜੀ। ਤੇ ਇੱਥੇ ਆਉਣ ਸਾਰ ਹੀ ਜੋ ਅਸੀਂ ਗੁੰਡਾਗਰਦੀ ਸਭ ਤੋਂ ਪਹਿਲਾਂ ਇੱਥੇ ਚੈੱਕ ਕੀਤੀ ਆ। ਆਉਣ ਸਾਰ ਸਾਡੇ ਇੱਥੇ ਪਰਚੀਆਂ ਕੱਟਣੀਆਂ ਸ਼ੁਰੂ ਕਰਤੇ ਇਹਨਾਂ ਨੇ ਵਹੀਕਲਾਂ ਦੀਆਂ। ਪਹਿਲਾਂ ਤਾਂ ਇਹ ਕੋਈ ਹੈ ਰੂਲ ਕਿਸੇ ਰੂਲ ਦੇ ਵਿੱਚ ਵੀ ਆਪਾਂ ਮੰਡੀ ਦੇ ਵਿੱਚ ਆਉਂਦੇ ਤਾਂ ਉਹਦੀ ਪਰਚੀ ਕੱਟੀ ਜਾਵੇ? ਬਾਕੀ ਅਸੀਂ ਤਾਂ 15-20 ਮਿੰਟ ਰੁਕਣਾ। ਇੰਨੀ ਜਿਹੜੀ ਗੁੰਡਾਗਰਦੀ ਅਸੀਂ ਪਹਿਲੀ ਵਾਰੀ ਬਠਿੰਡੇ ਦੇ ਵਿੱਚ ਵੇਖੀ ਆ, ਕਿਤੇ ਇੰਨੀ ਗੁੰਡਾਗਰਦੀ ਕਿਸੇ ਜਗ੍ਹਾ ਤੇ ਨਹੀਂ ਵੇਖੀ। ਧਾਰਮਿਕ ਸਥਾਨਾਂ ਤੇ ਚਲੋ ਯਾਤਰਾ ਕਰਨ ਜਾਂਦੇ ਰਹਿੰਦੇ ਆ, ਹੋਰ ਵੀ ਕਈਆਂ ਨਾਲ। ਅਸੀਂ ਆਹ ਨੰਬਰ ਤੇ ਗਏ ਵੇਖੋ, ਜਿਹੜੇ ਤੁਹਾਨੂੰ ਲੋਕਲ ਗੁੰਡੇ ਉਹਨਾਂ ਦਾ ਨੰਬਰ ਵੇਖ ਸਕਦੇ ਤੁਸੀਂ, ਠੀਕ ਹੈ। ਤੇ ਮੇਰਾ ਨਾਮ ਵੀ ਨੋਟ ਕਰ ਲੈਣ, ਮੇਰਾ ਨੰਬਰ ਵੀ ਨੋਟ ਕਰ ਲੈਣ, ਜੇ ਉਹਨਾਂ ਗੁੰਡਿਆਂ ਦੇ ਕੋਈ ਦਿਲ 'ਚ ਵਹਿਮ ਵੀ ਹੈ ਨਾ ਵੀ ਆਪਣੇ ਇਲਾਕੇ 'ਚ ਆ ਕੇ ਗੁੰਡਾਗਰਦੀ ਉਹ ਕਰਨੀ ਆ। ਗੁੰਡਾਗਰਦੀ ਨਹੀਂ, ਅਸੀਂ ਇੱਥੇ ਦਰਸ਼ਨ ਕਰਨ ਆਏ ਆ ਤੇ ਉਹ ਵੀ ਉਦਾਂ ਦੇ ਸਾਡੇ ਨਾਲ ਡੀਲ ਕਰਨ, ਨਾ ਕਿ ਇੱਥੇ ਗੁੰਡਾਗਰਦੀ ਕਰਨ। ਆਹ ਗੁੰਡਾਗਰਦੀ ਨੰਬਰ ਵੇਖ ਲਓ ਉਹਨਾਂ ਦੇ, ਤੇ ਜੋ ਵੀ ਇੱਥੇ ਜਿੰਨੇ ਵੀ ਆ ਰਹੇ ਉਹਨਾਂ ਦਾ ਮੋਟਰਸਾਈਕਲ ਦੇ ਪਰਚੀਆਂ ਕੱਟ ਰਹੇ ਇਕੱਲੇ ਇਕੱਲੇ ਜਾ ਕੇ। ਬਾਕੀ ਮੈਂ ਕਿਹਾ ਤੁਸੀਂ ਸੁਣਿਆ ਜੀ।
ਤੁਹਾਨੂੰ ਕੀ ਕਹਿ ਕੇ ਪਰਚੀ ਕੱਟੀ ਗਈ ਹੈ?
ਇਹ ਕਿਹਾ ਗਿਆ ਵੀ ਵਹੀਕਲ ਮਤਲਬ ਅਸੀਂ ਸਾਡੀ ਕਮੇਟੀ ਬਣ ਗਈ ਇੱਥੋਂ ਮੰਡੀ ਬੋਰਡ ਦੀ, ਕਹਿ ਕੇ ਉਹਨਾਂ ਨੇ ਪਰਚੀ ਕੱਟੀ। ਅਸੀਂ ਮੰਡੀ ਬੋਰਡ ਦੇ ਮੁਲਾਜ਼ਮ ਆ, ਇਸ ਕਰਕੇ ਉਹਨਾਂ ਨੇ ਪਰਚੀ ਕੱਟੀ ਆ ਜੀ ਇਹ।
ਕਿੰਨਾ ਕੁ ਦੇਰ ਰੁਕੇ ਤੁਸੀਂ?
ਅਸੀਂ 15 ਜਾਂ 20 ਮਿੰਟ ਰੁਕਣਾ ਇੱਥੇ, ਵੱਧ ਤੋਂ ਵੱਧ 20 ਮਿੰਟ ਜਾਂ ਅੱਧਾ ਘੰਟਾ ਲਾ ਲਓ ਜੀ। ਅੱਧੇ ਘੰਟੇ ਦੇ ਹਿਸਾਬ ਨਾਲ ਇਹ ਚਾਰਜਰ ਆ, ਫਿਰ ਚਾਰਜ ਕੱਟਿਆ। ਇਹਦੇ ਉੱਤੇ ਦੱਸੋ ਕਿੱਥੇ ਕੋਈ ਹੈ ਕੋਈ ਇਹਦੇ ਸਰਕਾਰ ਦਾ ਕੋਈ ਮਾਰਕਾ? ਕਿਹੜਾ ਇੱਥੇ ਮਾਰਕਾ? ਤੁਸੀਂ ਵੇਖੋ, ਟਿਕਟਾਂ ਦੇਖਦਾ ਇਹ ਆਪਣਾ ਜਿੱਥੋਂ ਮਰਜ਼ੀ ਤਿਆਰ ਕਰਾ ਲਓ ਇਹ ਟਿਕਟ, ਜਿੱਥੋਂ ਮਰਜ਼ੀ ਤਿਆਰ ਹੋ ਸਕਦੀ ਹੈ, ਇਹਦਾ ਜੇ ਕੋਈ ਵੀ ਲੱਗ ਸਕਦਾ, ਕੱਲ੍ਹ ਨੂੰ ਲੱਗ ਜਾਏਗਾ। ਬਾਕੀ ਪਹਿਲਾ ਪਹਿਲਾ ਗੁੰਡਾ ਰਾਜ ਹੀ ਵੇਖਿਆ ਇੱਥੇ ਆ ਕੇ ਜੀ।
ਤੁਸੀਂ ਕਿੱਥੇ ਚੱਲੇ ਹੋ ਹੁਣ?
ਹੁਣ ਅਸੀਂ ਇੱਥੋਂ ਅੱਗੇ ਬਾਗੜ ਜਾਣਾ ਜੀ, ਬਾਬਾ ਜੀ ਦੇ ਦਰਸ਼ਨ ਕਰਨ। ਹੁਣ ਇੱਥੇ ਅਸੀਂ ਦਰਸ਼ਨ ਕਰਨ ਆਏ ਆ ਜੀ ਹਾਜੀ। ਇਸ ਤੋਂ ਅੱਗੇ ਬਾਗੜ ਜਾਣਾ ਜੀ, 15-20 ਮਿੰਟ ਰੁਕਣਾ ਇੱਥੇ, ਮੱਥਾ ਟੇਕ ਕੇ ਚਾਲੇ ਪਾ ਦੇਣੇ ਇੱਥੋਂ ਅੱਗੇ। ਪਰ ਆਹ ਜਿਹੜੀਆਂ ਪਰਚੀ ਵਾਲਾ ਅਸੀਂ ਪਹਿਲੀ ਵਾਰੀ ਵੇਖਿਆ, ਅੱਗੇ ਪਹਿਲਾਂ ਵੀ ਆਉਂਦੇ ਸਾਡੇ ਤੇ ਬਾਬਾ ਜੀ ਸਾਰੇ, ਪਰ ਇਹ ਪਰਚੀ ਵਾਲਾ ਪਹਿਲੀ ਵਾਰ ਆਉਂਦੇ। ਜਿੰਨੀਆਂ ਵੀ ਗੱਡੀਆਂ ਸਾਰੀਆਂ ਪਰਚੀਆਂ ਕੱਟ ਰਹੇ ਆ। ਤੇ ਬਾਕੀ ਤੋਂ ਮੀਡੀਆ ਨੂੰ ਵੇਖ ਕੇ ਉਹ ਚਲੇ ਗਏ ਇੱਥੋਂ। ਉਹਨਾਂ ਨੂੰ ਰੋਕਿਆ ਸੀ ਵੀ ਤੁਸੀਂ 2 ਮਿੰਟ ਗੱਲ ਸਾਡੇ ਸਵਾਲਾਂ ਦਾ ਜਵਾਬ ਦਿਓ, ਰੁਕੇ ਨਹੀਂ ਉਹ।